ਰਾਵਣ ਹੂੰ ਮੈਂ, ਰਾਵਣ।
ਸਰ, ਅ, ਇੱਥੇ ਤੁਸੀਂ ਰੋਲ ਨਿਭਾਉਂਦੇ ਹੋ ਰਾਵਣ ਦਾ, ਹੈ ਨਾ? ਕਿੰਨੇ ਸਮੇਂ ਤੋਂ ਨਿਭਾਉਂਦੇ ਹੋ ਪਹਿਲਾਂ ਦੇ?
ਅ, ਰਾਵਣ ਦਾ ਤਾਂ ਮੈਨੂੰ ਹੋਇਆ ਅਪਰੋਕਸੀਮੇਟ ਸੱਤ ਅੱਠ ਇਅਰਸ ਕਰਦੇ ਨੂੰ, ਕਿਉਂਕਿ ਪਹਿਲਾਂ ਉਹ ਫਿਜ਼ੀਕ ਵੀ ਨਹੀਂ ਸੀ, ਉਹ ਫੇਸ ਵੀ ਨਹੀਂ ਸੀਗਾ, ਤੇ ਜਦੋਂ ਫੇਸ ਵਗੈਰਾ ਹੋ ਗਿਆ ਤਾਂ ਆਪਾਂ ਰਾਵਣ ਦਾ ਪਾਰਟ ਅਦਾ ਕਰਨ ਲੱਗ ਗਏ।
ਹੂੰ ਅ, ਸ਼ੁਰੂ ਤੋਂ ਮੀਨਸ ਇਹ ਜਿਹੜਾ ਰਾਮਲੀਲਾ ਦੇ ਵਿੱਚ ਹਿੱਸਾ ਲੈਂਦੇ ਹੁੰਦੇ ਸੀਗੇ ਜਾਂ ਕ- ਇੱਥੇ?
ਅਸੀਂ ਬਚਪਨ ਤੋਂ ਜੀ, ਜਦੋਂ ਦਾ ਸੈਂਸ 'ਚ ਆਏ ਆ। ਪਹਿਲਾਂ ਤਾਂ ਅਸੀਂ ਛੋਟੇ ਮੋਟੇ ਜਿਵੇਂ ਵੀ ਜੋ ਵੀ ਗਦਾ ਫੜਾ ਕੇ ਬ- ਬਿਠਾ ਦੇਣਾ, ਛੋਟਾ ਜਿਹਾ ਘੋਟਣਾ ਫੜਾ ਕੇ, ਚਲੋ ਜੀ ਬਹਿ ਗਏ, ਹਾਂਜੀ ਹਾਂਜੀ, ਮੇਕਅਪ ਕਰਤਾ, ਮੇਕਅਪ ਹੋ ਗਿਆ ਜੀ। ਉਦੋਂ ਉਦੋਂ ਬਚਪਨ ਵਾਲੇ ਸੀਗੇ। ਹੁਣ ਹੌਲੀ ਹੌਲੀ ਇਹਨਾਂ ਨੇ ਸਾਨੂੰ ਬੂਸਟ ਅਪ ਕੀਤਾ ਦੁਬੇ ਫੈਮਿਲੀ ਨੇ ਕਿ ਹਾਂ ਜੀ, ਰੋਲ ਵਗੈਰਾ ਵਧੀਆ ਹੋਣ ਲੱਗ ਗਈ ਸਾਡੇ ਤੋਂ, ਡਾਇਲੌਗ ਡਿਲੀਵਰੀ ਦੱਸੀ ਕਿ ਕਿਵੇਂ ਕਰਨੀ ਆ। ਹੁਣ ਭਗਵਾਨ ਰਾਮ ਦੀ ਕਿਰਪਾ ਇੰਨੀ ਆ ਕਿ ਸਾਰੀ ਡਾਇਲੌਗ ਡਿਲੀਵਰੀ ਅਸੀਂ ਖੁਦ ਕਰਵਾਉਂਦੇ ਹਾਂ ਬ- ਬੱਚਿਆਂ ਤੋਂ।
ਅ, ਜੇਕਰ ਗੱਲ ਕੀਤੀ ਜਾਵੇ ਰਾਮਲੀਲਾ ਦੀ ਤਾਂ ਇੱਥੇ ਕਿਸ ਤਰੀਕੇ ਨਾਲ ਰਾਮਲੀਲਾ ਜਿਹੜੀ ਕੀ ਆ ਭਰਦੀ ਹੈ ਉਹ?
ਇੱਥੇ ਰਾਮਲੀਲਾ ਦੇ ਦਿਨ ਤਾਂ, ਦੁਸ਼ਹਿਰੇ ਵਾਲੇ ਦਿਨ ਤਾਂ ਬਹੁਤ ਘੱਟ ਹੁੰਦਾ। ਦੁਸ਼ਹਿਰੇ ਵਾਲੇ ਦਿਨ ਤਾਂ ਬ- ਤਿਲ ਸੁੱਟਣ ਦੀ ਜਗ੍ਹਾ ਨਹੀਂ ਹੁੰਦੀ, ਇੰਨੀ ਭੀੜ ਹੋਈ ਹੁੰਦੀ ਹੈ।
ਤੁਸੀਂ ਰਾਵਣ ਦਾ ਰੋਲ ਜਿਹੜਾ ਕੀ ਆ ਕਰਦੇ ਹੋ, ਹਨਾ, ਪਿਛਲੇ ਛੇ ਸੱਤ ਸਾਲਾਂ ਤੋਂ ਕਰਦੇ ਆ ਰਹੇ ਹੋ, ਤਾਂ ਲੋਕ ਕਿੰਨਾ ਕੁ ਪਿਆਰ ਦਿੰਦੇ ਨੇ ਉਸ ਸਮੇਂ?
ਲੋਕ ਬਹੁਤ ਪਿਆਰ ਦਿੰਦੇ ਨੇ ਜੀ, ਬਹੁਤ ਪਿਆਰ। ਈਵਨ ਸਾਨੂੰ ਵੱਧ ਕਹਿੰਦੇ ਨੇ ਜੀ, ਆਜੋ ਸਾਡੇ ਨਾਲ ਫੋਟੋਗ੍ਰਾਫ ਖਿਚਾਓ। ਰਾਮ ਜੀ ਉਹਨਾਂ ਨੂੰ ਕਈ ਵਾਰੀ ਘ- ਘੱਟ ਹੋ ਜਾਂਦਾ ਵਾ, ਕਹਿਣਾ ਨਹੀਂ ਚਾਹੀਦਾ, ਚਲੋ ਵੈਸੇ ਕਰਦੇ ਕਰਦੇ ਆ ਕਿ ਅੱਜ ਕੱਲ੍ਹ ਇੱਕ ਕਲਾਕਾਰ ਦੇ ਤੌਰ ਤੇ ਰਾਵਣ ਨੂੰ ਜ਼ਿਆਦਾ ਬੂਸਟ ਦਿੱਤਾ ਜਾਂਦਾ।
ਕਲਾਕਾਰ ਦੇ